ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਰਾਹੀਂ ਮੈਂ ਉਸ ਕ੍ਰਿਸਚਨ ਲੇਡੀ ਨੂੰ, ਉਸ ਇਸਾਈ ਬੀਬੀ ਨੂੰ ਕੁਝ ਗੱਲਾਂ ਕਹਿਣੀਆਂ ਚਾਹੁੰਦਾ, ਜਿਹੜੀ ਕ੍ਰਿਸਚਨ ਬੀਬੀ ਨੇ, ਤੁਸੀਂ ਦੇਖਿਆ ਹੈ ਕਿ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਆਪਣੀ ਵੀਡੀਓ ਵਾਇਰਲ ਕੀਤੀ ਸੀ, ਜਿਸ ਵੀਡੀਓ ਦੇ ਵਿੱਚ ਉਹ ਬੀਬੀ ਨੇ ਬਹੁਤ ਹੀ ਬੇਢੰਗੇ ਢੰਗ ਦੇ ਨਾਲ ਸਾਡੇ ਮਹਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਣੀ ਦੇ ਅਰਥਾਂ ਦਾ ਅਨਰਥ ਕਰਕੇ ਰੱਖ ਦਿੱਤਾ। ਤੇ ਮੈਂ ਉਸ ਬੀਬੀ ਨੂੰ, ਕੇਵਲ ਉਸ ਬੀਬੀ ਨੂੰ ਹੀ ਨਹੀਂ ਪਿਆਰਿਓ, ਮੈਂ ਹਰ ਇੱਕ ਉਸ ਵਿਅਕਤੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਜਿਹੜੇ ਵਿਅਕਤੀ ਕਿਸੇ ਮਜ਼ਹਬ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹ ਆਪਣੇ ਮਜ਼ਹਬ ਨੂੰ ਦੁਨੀਆ ਦੇ ਵਿੱਚ ਉੱਚਾ ਚੱਕਣ ਦੇ ਲਈ, ਲੋਕਾਂ ਵਿੱਚ ਮਹਾਨ ਦੱਸਣ ਦੇ ਲਈ ਕਿਸੇ ਦੂਸਰੇ ਦੇ ਮਜ਼ਹਬ ਨੂੰ ਨੀਵਾਂ ਗਰਦਾਨਦੇ ਨੇ, ਨੀਵਾਂ ਕਰਨ ਦੀ ਕੋਝੀ ਕੋਸ਼ਿਸ਼ ਕਰਦੇ ਨੇ। ਹੁਣ ਉਸ ਬੀਬੀ ਨੇ ਜੋ ਈਸਾਈ ਧਰਮ ਦੇ ਨਾਲ, ਈਸਾਈ ਮਜ਼ਹਬ ਦੇ ਨਾਲ ਸੰਬੰਧ ਰੱਖਣ ਵਾਲੀ ਏ, ਉਹਨੇ ਆਪਣੇ ਪੈਗੰਬਰ ਯੀਸੂ ਮਸੀਹ ਜੀ ਹੁਣਾਂ ਨੂੰ ਕੁੱਲ ਦੁਨੀਆ ਦੇ ਵਿੱਚ ਮਹਾਨ ਦੱਸਣ ਦੇ ਲਈ ਸਾਡੇ ਸਿੱਖਾਂ ਦੇ ਗੁਰੂ, ਮਹਾਨ ਸਤਿਗੁਰੂ, ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਅਰਥਾਂ ਦਾ ਅਨਰਥ ਕਰਕੇ ਗੁਰੂ ਪਿਆਰਿਓ ਕਿੱਡਾ ਵੱਡਾ ਅਨਾਦਰ ਕੀਤਾ ਹੈ। ਮੇਰੇ ਮਨ ਨੂੰ ਇਹ ਗੱਲ ਦੀ ਬੜੀ ਠੇਸ ਪਹੁੰਚੀ ਹੈ ਜਦੋਂ ਮੈਂ ਉਹਦੀ ਵੀਡੀਓ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਣੀ ਦੇ ਅਨਰਥ ਸੁਣੇ। ਵੇਖੋ, ਸਭ ਤੋਂ ਪਹਿਲੀ ਇਹ ਗੱਲ ਵੇਖੋ, ਸਾਡਾ ਜੋ ਸਿੱਖ ਧਰਮ ਹੈ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਤੇ ਉਹ ਬੀਬੀ ਨੂੰ ਵੀ, ਜੇ ਉਹ ਬੀਬੀ ਮੇਰੀ ਇਹ ਵੀਡੀਓ ਸੁਣਦੀ ਹੋਵੇ ਤੇ ਉਹਨੂੰ ਵੀ ਇਹ ਗੱਲ ਮੈਂ ਦੱਸਣਾ ਚਾਹੁੰਦਾ ਕਿ ਬੀਬਾ ਦੇਖ, ਸਾਡੇ ਸਿੱਖ ਧਰਮ ਵਿੱਚ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਦੂਸਰਿਆਂ ਦੇ ਮਜ਼ਹਬਾਂ ਦੇ ਮੁਕਾਬਲੇ ਸਿੱਖ ਧਰਮ ਵਿੱਚ ਔਰਤ ਨੂੰ ਬੜਾ ਮਾਣ ਸਨਮਾਨ ਦਿੱਤਾ ਗਿਆ ਹੈ। ਦੁਨੀਆ ਦੇ ਇੱਕੋ ਇੱਕ ਪੈਗੰਬਰ, ਇੱਕੋ ਇੱਕ ਰੱਬੀ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਹੋਏ ਨੇ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਔਰਤਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦਿਆਂ ਗੱਲ ਆਖੀ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਬੀਬੀਆਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਸੀ। ਦੂਸਰੀ ਬੇਨਤੀ ਮੈਂ ਇਹ ਗੱਲ ਇਹ ਕਰਨਾ ਚਾਹੁੰਦਾ ਕਿ ਵੇਖੋ, ਕਿਸੇ ਵੀ ਧਰਮ ਦੇ ਬਾਰੇ, ਕਿਸੇ ਵੀ ਮਜ਼ਹਬ ਦੇ ਬਾਰੇ ਕਿਸੇ ਵੀ ਧਾਰਮਿਕ ਗ੍ਰੰਥ ਦੇ ਬਾਰੇ ਬੋਲਣ ਤੋਂ ਪਹਿਲਾਂ ਹਰ ਇੱਕ ਪ੍ਰਚਾਰਕ ਨੂੰ, ਚਾਹੇ ਉਹ ਕਿਸੇ ਵੀ ਮਜ਼ਹਬ ਦੇ ਨਾਲ ਸੰਬੰਧ ਰੱਖਣ ਵਾਲਾ ਹੋਵੇ, ਚਾਹੇ ਉਹ ਹਿੰਦੂ ਪ੍ਰਚਾਰਕ ਹੋਵੇ, ਈਸਾਈ ਮਿਸ਼ਨਰੀ ਪ੍ਰਚਾਰਕ ਹੋਵੇ, ਚਾਹੇ ਸਿੱਖਾਂ ਦੇ ਵਿੱਚ ਸਿੱਖ ਪ੍ਰਚਾਰਕ ਹੋਵੇ ਤੇ ਚਾਹੇ ਕੋਈ ਬੌਧ ਧਰਮ ਨਾਲ ਸੰਬੰਧ ਰੱਖਣ ਵਾਲਾ ਬੋਧੀ ਪ੍ਰਚਾਰਕ ਹੋਵੇ ਜਾਂ ਕੋਈ ਆਮ ਵਿਅਕਤੀ ਵੀ ਹੋਵੇ, ਕਿਸੇ ਵੀ ਮਜ਼ਹਬ ਦੇ ਬਾਰੇ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੇ ਬਾਰੇ ਬੋਲਣ ਤੋਂ ਪਹਿਲਾਂ ਹਰ ਇੱਕ ਵਿਅਕਤੀ ਨੂੰ ਚਾਹੀਦਾ ਹੈ, ਹਰ ਇੱਕ ਮਿਸ਼ਨਰੀ, ਹਰ ਇੱਕ ਪ੍ਰਚਾਰਕ ਨੂੰ ਚਾਹੀਦਾ ਕਿ ਉਹ ਉਸ ਧਰਮ ਗ੍ਰੰਥ ਤੇ ਉਸ ਮਜ਼ਹਬ ਦੇ ਬਾਰੇ ਪਹਿਲਾਂ ਮੁੱਢਲੀ ਨੌਲੇਜ ਜ਼ਰੂਰ ਜਿਹੜੀ ਹੈ ਉਹ ਜਾਣਕਾਰੀ ਜ਼ਰੂਰ ਲੈ ਲਵੇ। ਮੁੱਢਲੀ ਨੌਲੇਜ ਜ਼ਰੂਰ ਉਹਨੂੰ ਹੋਣੀ ਚਾਹੀਦੀ ਹੈ ਕਿ ਵੀ ਜਿਹੜੇ ਮਜ਼ਹਬ ਬਾਰੇ ਮੈਂ ਬੋਲਣ ਲੱਗਾ, ਜੋ ਗੱਲ ਕਹਿਣ ਲੱਗਾ, ਵਾਕਈ ਉਸ ਮਜ਼ਹਬ ਵਿੱਚ ਉਹ ਗੱਲ ਹੈ ਵੀ ਕਿ ਨਹੀਂ, ਜਾਂ ਉਹ ਧਰਮ ਗ੍ਰੰਥ ਦੇ ਅੰਦਰ ਉਹ ਗੱਲ ਲਿਖੀ ਵੀ ਹੈ, ਜਾਂ ਮੈਂ ਆਪਣੇ ਮਜ਼ਹਬ ਨੂੰ ਉੱਚਾ ਸਾਬਤ ਕਰਨ ਦੇ ਲਈ ਉਸ ਧਰਮ ਗ੍ਰੰਥ ਦੇ ਅਰਥਾਂ ਦਾ ਅਨਰਥ ਕਰਨ ਲੱਗਾ ਵਾਂ। ਪਿਆਰਿਓ, ਸ਼ਾਇਦ ਉਸ ਬੀਬੀ ਨੂੰ ਇਹ ਗੱਲ ਨਹੀਂ ਪਤਾ ਹੋਣੀ ਕਿ ਇਹ ਬੀਬਾ ਸਾਡੇ ਸਿੱਖ ਧਰਮ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅਰਥਾਂ ਨੂੰ ਕਿੰਨੀ ਮਹਾਨਤਾ ਦਿੱਤੀ ਗਈ ਹੈ। ਸ਼ਾਇਦ ਤੈਨੂੰ ਨਹੀਂ ਪਤਾ ਹੋਣਾ ਕਿ ਸਾਡੇ ਸਿੱਖ ਗੁਰੂਆਂ ਵਿੱਚੋਂ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਹੋਏ ਨੇ, ਜਿਨ੍ਹਾਂ ਦੇ ਦੋ ਸੁਪੁੱਤਰ ਸੀ, ਇੱਕ ਸਨ ਵੱਡੇ ਬਾਬਾ ਰਾਮ ਰਾਏ ਤੇ ਛੋਟੇ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ। ਗੁਰੂ ਹਰਰਾਏ ਸਾਹਿਬ ਜੀ ਨੇ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਜੀ ਹੁਣਾਂ ਨੂੰ ਆਪਣੇ ਪੰਥ ਦੇ ਵਿੱਚੋਂ, ਸਿੱਖ ਪੰਥ ਵਿੱਚੋਂ ਇਸ ਕਰਕੇ ਬੇਦਖਲ ਕਰ ਦਿੱਤਾ, ਉਹਦਾ ਬਾਈਕਾਟ ਕਰ ਦਿੱਤਾ, ਕਿਉਂਕਿ ਉਹਨੇ ਔਰੰਗਜ਼ੇਬ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਇੱਕ ਪੰਕਤੀ ਦਾ ਅਰਥ ਦਾ ਅਨਰਥ ਕਰ ਦਿੱਤਾ ਸੀ, ਉਹਦੇ ਗਲਤ ਅਰਥ ਕੀਤੇ ਸਨ। ਉਹਨੇ ਮਿੱਟੀ ਮੁਸਲਮਾਨ ਕੀ ਦੀ ਬਜਾਏ ਮਿੱਟੀ ਬੇਈਮਾਨ ਕੀ ਕਹਿ ਕੇ ਆਪਣੀ ਸ਼ੋਹਰਤ ਨੂੰ ਔਰੰਗਜ਼ੇਬ ਦੀ ਨਜ਼ਰ ਵਿੱਚ ਵਧਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਗੁਰੂ ਸਾਹਿਬ ਨੂੰ ਗੱਲ ਪ੍ਰਵਾਨ ਨਹੀਂ ਸੀ ਹੋਈ। ਤੇ ਜੇ ਗੁਰੂ ਸਾਹਿਬ ਜੀ ਨੂੰ ਇਹ ਗੱਲ ਪ੍ਰਵਾਨ ਨਹੀਂ, ਤੇ ਇਹ ਬੀਬਾ ਇਹ ਗੱਲ ਯਾਦ ਰੱਖ, ਇਹ ਗੱਲਾਂ ਜਿਹੜੀਆਂ ਜਿਹੜੀਆਂ ਤੂੰ ਹੁਣ ਉਸ ਵੀਡੀਓ ਦੇ ਵਿੱਚ ਕਰ ਰਹੀ ਹੈ, ਉਹ ਗੱਲਾਂ ਸਾਨੂੰ ਵੀ ਪ੍ਰਵਾਨ ਨਹੀਂ ਹਨ, ਪੂਰੇ ਸਿੱਖ ਪੰਥ ਨੂੰ ਵੀ ਪ੍ਰਵਾਨ ਨਹੀਂ ਹਨ। ਦੇਖੋ, ਸਾਡੀ ਮੈਂ ਬੇਨਤੀ ਕਰਾਂ, ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ। ਯੀਸੂ ਮਸੀਹ ਜੀ ਈਸਾਈ ਮਤ ਦੇ ਪੈਗੰਬਰ ਹੋਏ ਨੇ, ਉਹ ਮਹਾਨ ਨੇ ਤੇ ਅਸੀਂ ਰਿਸਪੈਕਟ ਕਰਦੇ ਹਾਂ, ਅਸੀਂ ਹਰ ਇੱਕ ਮਜ਼ਹਬ ਦੀ ਰਿਸਪੈਕਟ ਕਰਦੇ ਹਾਂ, ਅਸੀਂ ਕਿਸੇ ਦਾ ਨਿਰਾਦਰ ਨਹੀਂ ਕਰਦੇ। ਤੁਹਾਡੀ ਨਜ਼ਰ 'ਚ ਮਹਾਨ ਨੇ, ਸਾਡੀ ਨਜ਼ਰ 'ਚ ਵੀ ਮਹਾਨ ਨੇ। ਪਰ ਇੱਕ ਗੱਲ ਯਾਦ ਰੱਖ ਕਿ ਸਾਡੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਹਾ ਕਰਦੇ ਸਨ ਕਿ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।
ਠੀਕ ਹੈ, ਸਾਡੇ ਕਿਸੇ ਭਾਈ ਬੰਧੂ ਨੇ ਜੇ ਯਿਸੂ ਮਸੀਹ ਬਾਰੇ ਗਲਤ ਬੋਲਿਆ, ਅਸੀਂ ਵੀ ਉਹਦਾ ਕੰਡੈਮ ਕਰਦੇ ਹਾਂ ਕਿ ਉਹਨੂੰ ਨਹੀਂ ਸੀ ਬੋਲਣਾ ਚਾਹੀਦਾ, ਕਿਉਂਕਿ ਹਰ ਇੱਕ ਜੋ ਵੀ ਮਜ਼ਹਬ ਇਸ ਸੰਸਾਰ ਵਿੱਚ ਪਨਪਿਆ ਹੈ ਜਾਂ ਉਸ ਮਜ਼ਹਬ ਦੇ ਜੋ ਵੀ ਪੈਰੋਕਾਰ ਨੇ, ਉਹ ਆਪੋ ਆਪਣੀ ਜਗ੍ਹਾ ਸਹੀ ਨੇ। ਬਸ ਮੈਂ ਤੇ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਨੂੰ ਆਪਣਾ ਪ੍ਰਚਾਰ ਕਰਨਾ ਚਾਹੀਦਾ, ਜਿਹੜੇ ਸਿੱਖ ਧਰਮ ਵਾਲੇ ਨੇ ਅਸੀਂ ਆਪਣਾ ਪ੍ਰਚਾਰ ਕਰੀਏ, ਬਸ ਗੱਲ ਇੰਨੀ ਕੁ ਹੈ। ਪਰ it does not ਮੀਨ ਕਿ ਤੂੰ ਯਿਸੂ ਮਸੀਹ ਜੀ ਨੂੰ ਮਹਾਨ ਸਾਬਤ ਕਰਨ ਦੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਸਹਾਰਾ ਲੈ ਕੇ ਫਿਰ ਬਾਣੀ ਦੇ ਅਰਥਾਂ ਦਾ ਅਨਰਥ ਕਰ ਦੇਵੇ। ਗੁਰੂ ਪਿਆਰਿਓ, ਹੁਣ ਉਹ ਬੀਬੀ ਨੇ ਜਿਹੜੀ ਉਸ ਵੀਡੀਓ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਰਥਾਂ ਦਾ ਅਨਰਥ ਕੀਤਾ ਹੈ, ਹੁਣ ਉਹ ਬੀਬੀ ਨੂੰ ਮੈਂ ਦੱਸਣਾ ਚਾਹੁੰਦਾ, ਜੇ ਇਹ ਮੇਰੀ ਵੀਡੀਓ ਉਸ ਬੀਬੀ ਤੱਕ ਪਹੁੰਚ ਜਾਵੇ ਤਾਂ ਬੜੀ ਚੰਗੀ ਗੱਲ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਵੱਧ ਤੋਂ ਵੱਧ ਵਾਇਰਲ ਕਰਿਓ ਤਾਂ ਜੋ ਬੀਬੀ ਵੀ ਇਹ ਵੀਡੀਓ ਰਾਹੀਂ ਸੁਣੇ ਕਿ ਜਿਹੜੇ ਸ਼ਬਦ ਉਹਨੇ ਲਏ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ, ਅਸਲ ਵਿੱਚ ਉਹ ਸ਼ਬਦਾਂ ਦਾ ਅਰਥ ਕੀ ਹੈ ਤੇ ਉਹਨੇ ਕਿਵੇਂ ਗਲਤ ਢੰਗ ਦੇ ਨਾਲ, ਕੋਝੇ ਢੰਗ ਦੇ ਨਾਲ ਆਪਣੇ ਮਨ ਘੜਤ ਅਰਥ ਜਿਹੜੇ ਨੇ ਉਹ ਕਰਕੇ ਰੱਖ ਦਿੱਤੇ। ਹੁਣ ਉਹ ਜਿਹੜਾ ਸ਼ਬਦ ਬੋਲਦੀ ਸਭ ਤੋਂ ਪਹਿਲਾਂ ਉਹ ਕਹਿੰਦੀ, ਵੇਖੋ ਸਭ ਤੋਂ ਪਹਿਲੀ ਗੱਲ ਇਹ ਕਿ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਬਿਲਕੁਲ ਨੌਲੇਜ ਨਹੀਂ। ਜਿਹੜੇ ਸ਼ਬਦ ਦਾ ਉਹਨੇ ਜ਼ਿਕਰ ਕੀਤਾ ਸਭ ਤੋਂ ਪਹਿਲਾਂ ਕਿ ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਂਝ। ਸਭ ਤੋਂ ਪਹਿਲੀ ਗੱਲ ਤੇ ਉਹ ਕਹਿੰਦੀ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਪੰਤਾਲੀ ਦੇ ਉੱਤੇ, ਜਦ ਕਿ ਇਹ ਬਿਲਕੁਲ ਗਲਤ ਹੈ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਗਿਆਰਾਂ ਸੌ ਇਕਤਾਲੀ ਦੇ ਉੱਤੇ ਭੈਰੋ ਰਾਗ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਜੀ। ਤੇ ਦੂਸਰੀ ਗੱਲ, ਉਹ ਬੀਬੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਉਹਨੂੰ ਬਹੁਤ ਹੀ ਅਸ਼ੁੱਧ ਬੋਲਿਆ, ਉਹਦੇ ਵਿੱਚ ਸ਼ੁੱਧਤਾ ਨਹੀਂ ਹੈ, ਜਿਵੇਂ ਉਹਨੂੰ ਆਉਂਦਾ ਉਵੇਂ ਉਹ ਬੋਲ ਗਈ ਤੇ ਅਰਥਾਂ ਦਾ ਅਨਰਥ ਕਰ ਗਈ। ਬੀਬੀ ਜੀ, ਜੇ ਤੁਸੀਂ ਸੁਣਦੇ ਹੋਵੋ ਤੇ ਇਹ ਸੁਣਿਓ ਧਿਆਨ ਦੇ ਨਾਲ ਕਿ ਜਿਹੜੇ ਤੁਸੀਂ ਅਰਥ ਕੀਤੇ ਨੇ ਉਹਦੇ ਅਸਲ ਵਿੱਚ ਸਹੀ ਅਰਥ ਕੀ ਨੇ। ਹੁਣ ਮਹਾਰਾਜ ਗੁਰੂ ਅਰਜਨ ਸਾਹਿਬ ਭੈਰੋ ਰਾਗ ਵਿੱਚ ਕਹਿੰਦੇ ਨੇ ਪਿਤਾ ਹਮਾਰੇ ਪ੍ਰਗਟੇ ਮਾਝ। ਹੁਣ ਇੱਥੇ ਪਿਤਾ ਕਿਹਾ ਗਿਆ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਨੂੰ। ਤੇ ਪਿਆਰਿਓ ਗੱਲ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਅਨੇਕਾਂ ਜਗ੍ਹਾ ਤੇ ਪਿਤਾ ਲਫ਼ਜ਼ ਜਿਹੜਾ ਹੈ ਉਹ ਕੇਵਲ ਤੇ ਕੇਵਲ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਲਈ ਆਇਆ ਹੈ। ਉਹ ਸਾਡੇ ਮਨ ਵਿੱਚ ਇਹ ਭਾਵ ਪੈਦਾ ਕਰਨ ਲਈ ਕਿ ਜੋ ਅਸੀਂ ਸੰਸਾਰੀ ਜੀਵ ਆ ਨਾ, ਅਸੀਂ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਬਣਾਏ ਹੋਏ ਅਸੀਂ ਸੰਸਾਰੀ ਜੀਵ ਜੋ ਹਾਂ ਉਸ ਪਿਤਾ ਦੇ ਅਸੀਂ ਪੁੱਤਰ ਹਾਂ। ਚਾਹੇ ਅਸੀਂ ਸਿੱਖ ਹਾਂ, ਚਾਹੇ ਕੋਈ ਈਸਾਈ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਬੋਧੀ, ਪਾਰਸੀ, ਜੈਨੀ ਜਾਂ ਕੋਈ ਵੀ ਹੈ, ਕਿਸੇ ਵੀ ਮਜ਼ਹਬ ਨਾਲ ਸੰਬੰਧ ਰੱਖਣ ਵਾਲਾ ਕੋਈ ਯਹੂਦੀ ਕਿਉਂ ਨਾ ਹੋਵੇ, ਅਸੀਂ ਜਿੰਨੇ ਵੀ ਸੰਸਾਰੀ ਜੀਵ ਆ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਹੈ, ਇਹ ਸਰਬ ਸਾਂਝੀ ਬਾਣੀ ਹੈ ਤੇ ਦੁਨੀਆ ਨੂੰ, ਲੋਕਾਈ ਨੂੰ ਏਕਤਾ ਦੇ ਸੂਤਰ ਵਿੱਚ ਪਰੋਣ ਪਰੋਣ ਵਾਲੀ ਬਾਣੀ ਹੈ। ਜੇ ਕਾਸ਼ ਉਹ ਬੀਬੀ ਇਹ ਗੱਲ ਸਮਝ ਪਾਉਂਦੀ ਜਾਂ ਹਰ ਇੱਕ ਮਜ਼ਹਬ ਦੇ ਵਿੱਚ ਰਹਿਣ ਵਾਲਾ ਬੰਦਾ ਇਹ ਗੱਲ ਨੂੰ ਸਮਝ ਪਾਉਂਦਾ ਕਿ ਪਰਮਾਤਮਾ ਇੱਕ ਹੈ, ਉਹਦੇ ਨਾਮ ਵੱਖੋ ਵੱਖਰੇ ਨੇ, ਤੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਉਸ ਪਰਮਾਤਮਾ ਨੂੰ ਪਿਤਾ ਦਾ ਰੂਪ ਆਖਿਆ ਗਿਆ ਹੈ। ਕਈ ਜਗ੍ਹਾ ਪ੍ਰਮਾਣ ਵੀ ਹੁੰਦੇ ਨੇ। ਮਹਾਰਾਜ ਜੀ ਕਹਿੰਦੇ ਨੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਇੱਥੇ ਵੀ ਅਕਾਲ ਪੁਰਖ ਪਰਮਾਤਮਾ ਦੀ ਗੱਲ ਹੈ, ਉਹ ਸਾਡੀ ਮਾਂ ਹੈ, ਉਹ ਸਾਡਾ ਪਿਤਾ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜਾਂ ਫਿਰ ਆਪਾਂ ਪੜ੍ਹ ਲੈਂਦੇ ਸ਼ਬਦ ਏਕ ਪਿਤਾ ਏਕਸ ਕੇ ਹਮ ਬਾਰਕ। ਜਿੱਥੇ ਵੀ ਪਿਤਾ ਲਫ਼ਜ਼ ਆ ਰਿਹਾ ਹੈ, ਉਹ ਪਿਤਾ ਅਕਾਲ ਪੁਰਖ ਪਰਮਾਤਮਾ ਲਈ ਹੈ। ਤੇ ਜਿਹੜਾ ਪੁੱਤਰ ਲਫ਼ਜ਼ ਅੱਗੇ ਆਇਆ ਜੀ, ਉਹ ਪੁੱਤਰ ਲਫ਼ਜ਼ ਯੀਸੂ ਮਸੀਹ ਲਈ ਨਹੀਂ ਆਇਆ ਹੈ। ਬੀਬਾ, ਕ੍ਰਿਸਚਨ ਬੀਬਾ ਜੀ, ਉਹ ਯੀਸੂ ਮਸੀਹ ਲਈ ਸ਼ਬਦ ਨਹੀਂ ਆਇਆ, ਉਹ ਸਾਡੇ ਵਰਗੇ ਸੰਸਾਰੀ ਜੀਵਾਂ ਲਈ ਉਹ ਲਫ਼ਜ਼ ਆਇਆ ਹੈ। ਇੱਥੇ ਅਰਥ ਬਣਦੇ ਹਨ। ਇਹਦੇ ਰਹਾਉ ਵਾਲੇ ਬੰਦ ਵਿੱਚ ਗੁਰੂ ਸਾਹਿਬ ਨੇ ਆਖਿਆ ਸੀ, ਹਮ ਸੁਖ ਪਾਇਆ ਤਾਂ ਸਭੈ ਸੁਹੇਲੇ, ਗੁਰ ਪੂਰੈ ਪਿਤਾ ਸੰਗ ਮੇਲੇ। ਮੇਰੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਹੈ ਤੇ ਮੇਰੇ ਗੁਰੂ ਨੇ ਮੈਨੂੰ ਪਿਤਾ ਅਕਾਲ ਪੁਰਖ ਪਰਮਾਤਮਾ ਨਾਲ ਮਿਲਾ ਦਿੱਤਾ ਹੈ। ਤੇ ਜਦੋਂ ਪਿਤਾ ਹਮਾਰੇ ਪ੍ਰਗਟੇ ਮਾਝ, ਮੇਰੇ ਗੁਰੂ ਨੇ ਇਹ ਕਿਰਪਾ ਕੀਤੀ ਹੈ ਕਿ ਅਕਾਲ ਪੁਰਖ ਪਰਮਾਤਮਾ ਜੋ ਮੇਰਾ ਪਿਤਾ ਹੈ, ਉਹ ਮੇਰੇ ਹਿਰਦੇ ਰੂਪੀ ਘਰ ਵਿੱਚ, ਮਾਝ ਦਾ ਅਰਥ ਹੈ ਮੇਰਾ ਹਿਰਦਾ ਰੂਪੀ ਘਰ, ਮੇਰੇ ਹਿਰਦੇ ਰੂਪੀ ਘਰ ਦੇ ਅੰਦਰ ਮੇਰਾ ਅਕਾਲ ਪੁਰਖ ਪਰਮਾਤਮਾ ਪਿਤਾ ਪ੍ਰਗਟ ਹੋ ਗਿਆ। ਪਿਤਾ ਪੂਤ ਰਲ ਕੀਨੀ ਸਾਂਝ। ਹੁਣ ਇੱਥੇ ਉਹ ਬੀਬੀ ਕਹਿੰਦੀ ਵੀ ਪੁੱਤਰ ਜਿਹੜਾ ਉਹ ਯੀਸੂ ਮਸੀਹ ਹੈ। ਠੀਕ ਹੈ, ਹਿੰਦੂ ਈਸਾਈ ਇਜ਼ਮ ਦੇ ਵਿੱਚ, ਈਸਾਈਆਂ ਵਿੱਚ ਪਿਤਾ ਦਾ ਪੁੱਤਰ ਯੀਸੂ ਮਸੀਹ ਮੰਨਿਆ ਗਿਆ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਉਹਨਾਂ ਦੇ ਮਜ਼ਹਬ ਦੀ ਮਨੌਤ ਤੇ ਉਹ ਮੰਨਣ। ਪਰ ਸਾਡੇ ਸਿੱਖ ਧਰਮ ਵਿੱਚ ਜਿਹੜੇ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਨੇ, ਉਹ ਯੀਸੂ ਮਸੀਹ ਲਈ ਨਹੀਂ ਹਨ। ਇੱਥੇ ਪਿਆਰਿਓ ਅਰਥ ਨੇ, ਇਹ ਬੀਬਾ ਸੁਣ ਧਿਆਨ ਦੇ ਨਾਲ ਤੂੰ ਵੀ, ਇਹ ਅਰਥ ਹੈ ਜੀ ਪਿਤਾ ਪੂਤ ਰਲ ਕੀਨੀ ਸਾਂਝ। ਮਹਾਰਾਜ ਜੀ ਕਹਿ ਰਹੇ ਨੇ ਜਦੋਂ ਅਕਾਲ ਪੁਰਖ ਪਰਮਾਤਮਾ ਹਿਰਦੇ ਦੇ ਅੰਦਰ ਪ੍ਰਗਟ ਹੋ ਗਿਆ ਨਾ, ਫਿਰ ਅਕਾਲ ਪੁਰਖ ਪਰਮਾਤਮਾ ਦੇ ਨਾਲ ਐਸੀ ਸਾਂਝ ਬਣ ਗਈ ਜਿਵੇਂ ਇੱਕ ਸੰਸਾਰੀ ਪਿਤਾ ਦੀ ਆਪਣੇ ਪੁੱਤਰ ਦੇ ਨਾਲ ਹੁੰਦੀ ਹੈ। ਜਿਵੇਂ ਇੱਕ ਸੰਸਾਰੀ ਪਿਤਾ ਆਪਣੇ ਪੁੱਤਰ ਨਾਲ ਪਿਆਰ ਕਰਦਾ ਹੈ, ਇਨ ਬਿਨ ਇਸੇ ਪ੍ਰਕਾਰ ਨਾਲ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਤੇ ਜੀਵ ਰੂਪ ਜਿਹੜਾ ਪੁੱਤਰ ਹੈ, ਉਹਦਾ ਆਪਸ ਵਿੱਚ ਪਿਆਰ ਪੈ ਗਿਆ, ਇੱਕ ਸਾਂਝ ਬਣ ਆਈ ਹੈ। ਕਹੋ ਨਾਨਕ ਜੋ ਪਿਤਾ ਪਤੀਨੇ, ਪਿਤਾ ਪੂਤ ਏਕੈ ਰੰਗ ਲੀਨੇ। ਹੇ ਨਾਨਕ, ਜਦੋਂ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਵਾਹਿਗੁਰੂ ਕਿਸੇ ਜੀਵ ਉੱਤੇ ਦਇਆਵਾਨ ਹੁੰਦਾ ਹੈ, ਕਿਸੇ ਉੱਪਰ ਪ੍ਰਸੰਨ ਹੁੰਦਾ ਹੈ, ਤੇ ਉਹ ਪਰਮਾਤਮਾ ਵਾਹਿਗੁਰੂ ਜੀ ਉਸ ਜੀਵ ਰੂਪੀ ਪੁੱਤਰ ਨੂੰ ਆਪਣੇ ਪ੍ਰੇਮ ਦੇ ਰੰਗ ਵਿੱਚ ਆਪਣੇ ਨਾਲ ਮਿਲਾ ਲੈਂਦਾ ਹੈ। ਸੋ ਇਹ ਇਹਦੇ ਅਰਥ ਨੇ। ਹੁਣ ਫਿਰ ਉਹ ਅੱਗੇ ਜਾ ਕੇ ਇੱਕ ਸ਼ਬਦ ਵਰਤਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਹੀ, ਕਹਿੰਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਛੇ ਸੌ ਅਠਾਈ ਉੱਪਰ, ਹਾਲਾਂਕਿ ਉਹ ਸ਼ਬਦ ਛੇ ਸੌ ਅਠਾਈ ਤੇ ਨਹੀਂ ਹੈ, ਉਹ ਛੇ ਸੌ ਸਤਾਈ ਅੰਗ ਤੋਂ ਪ੍ਰਾਰੰਭ ਹੁੰਦਾ ਜੀ ਤੇ ਛੇ ਸੌ ਅਠਾਈ ਅੰਗ ਤੇ ਸਮਾਪਤੀ ਹੁੰਦੀ ਹੈ। ਉਹ ਸ਼ਬਦ ਹੁੰਦਾ ਜੀ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹੁਣ ਕਈ ਵਾਰੀ ਇਹ ਆਪਾਂ ਹੁਕਮਨਾਮਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸੁਣਿਆ ਜੀ। ਹੁਣ ਇਹਦਾ ਅਰਥ ਪਰਮੇਸ਼ਰ ਦਿੱਤਾ ਬੰਨਾ, ਹੁਣ ਉਹ ਬੀਬੀ ਅਰਥ ਦਾ ਗਲਤ ਅਨਰਥ ਕਰੀ ਜਾ ਰਹੀ ਹੈ। ਉਹ ਬੰਨਾ ਯੀਸੂ ਮਸੀਹ ਨੂੰ ਕਹੀ ਜਾਂਦੀ ਹੈ। ਹੈ ਬੀਬੀ, ਤੂੰ ਇੰਨੀ ਕਿਉਂ ਅਣਜਾਣ? ਕਾਸ਼ ਕਿੰਨਾ ਚੰਗਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ਬਦ ਪੜ੍ਹਨ ਤੋਂ ਪਹਿਲਾਂ ਤੂੰ ਇਹਨਾਂ ਸ਼ਬਦਾਂ ਦੀ ਵਿਆਖਿਆ ਵੀ ਪੜ੍ਹ ਲੈਂਦੀ। ਹੁਣ ਇੱਥੇ ਅਰਥ ਇਹ ਹੈ ਕਿ ਪਰਮੇਸ਼ਰ ਦਿੱਤਾ ਬੰਨਾ, ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਜੋ ਸਾਰੇ ਜਗਤ ਦਾ ਮਾਲਕ ਹੈ, ਉਸਨੇ ਦਿੱਤਾ ਬੰਨਾ। ਬੰਨਾ ਦਾ ਅਰਥ ਹੈ ਰੋਕ, ਰੁਕਾਵਟ, ਜਿਵੇਂ ਇੱਕ ਬੰਨ ਲਾ ਦੇਣਾ, ਪਾਣੀ ਰੋਕਣ ਦੇ ਲਈ ਜਿਵੇਂ ਇੱਕ ਬੰਨ ਲਾ ਦਿੱਤਾ ਜਾਂਦਾ ਹੈ, ਉਹ ਬੰਨ ਲਾ ਦਿੱਤਾ ਗਿਆ ਹੈ। ਤੇ ਉਹ ਬੰਨ ਕਿੱਥੇ ਲਾਇਆ? ਵਿਕਾਰਾਂ ਦੇ ਰਸਤੇ ਵਿੱਚ ਉਹ ਬੰਨ ਲਾ ਦਿੱਤਾ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਨੇ। ਜਿਹੜੇ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣ ਵਾਲੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਮਹਾਰਾਜ ਜੀ ਅਕਾਲ ਪੁਰਖ ਪਰਮਾਤਮਾ ਨੇ ਇੱਕ ਬੰਨ ਲਾ ਦਿੱਤਾ ਹੈ ਵਿਕਾਰਾਂ ਦੇ ਰਾਹ ਦੇ ਵਿੱਚ। ਹੁਣ ਵਿਕਾਰ ਉਹਨਾਂ ਦੇ ਜੀਵਨ ਦੇ ਉੱਪਰ ਪ੍ਰਭਾਵ ਨਹੀਂ ਆਪਣਾ ਪਾਉਂਦੇ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਤੇ ਪਰਮੇਸ਼ਵਰ ਨੇ ਕਿਰਪਾ ਕੀਤੀ ਹੈ ਜੀਵ ਦੇ, ਸੰਸਾਰੀ ਜੀਵ ਦੇ, ਸੰਸਾਰੀ ਮਨੁੱਖ ਦੇ ਜੀਵਨ ਵਿੱਚੋਂ ਦੁੱਖ ਰੋਗ ਦਾ ਜਿਹੜਾ ਡੇਰਾ ਬਣਿਆ ਹੋਇਆ ਸੀ ਉਹਨੂੰ ਖਤਮ ਕਰ ਦਿੱਤਾ। ਹੁਣ ਦੁੱਖ ਰੋਗ ਨਹੀਂ ਸੰਸਾਰੀ ਮਨੁੱਖ ਦੇ ਜੀਵਨ 'ਚ ਰਹਿ ਗਏ। ਇਸ ਪ੍ਰਕਾਰ ਦੇ ਨਾਲ ਫਿਰ ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਅਕਾਲ ਪੁਰਖ ਪਰਮਾਤਮਾ ਜੀ ਕਿਰਪਾ ਕਰਦੇ ਹਨ ਤੇ ਜਿਹੜੇ ਨਰ ਨਾਰੀਆਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਂਦੇ ਨੇ, ਉਹ ਉਸ ਪਰਮਾਤਮਾ ਨੂੰ ਧਿਆ ਕੇ ਆਨੰਦ ਮਾਣਦੇ ਨੇ, ਉਹਨਾਂ ਦੇ ਜੀਵਨ ਵਿੱਚ ਆਤਮਿਕ ਆਨੰਦ ਬਣ ਹੁੰਦਾ ਹੈ। ਫਿਰ ਉਸ ਬੀਬੀ ਨੇ ਇੱਕ ਚੌਪਈ ਦੇ ਪਾਠ ਵਿੱਚੋਂ ਇੱਕ ਤੁਕ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜੋ ਆਪਾਂ ਪੜ੍ਹਦੇ ਹਾਂ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਹੁਣ ਇਹਦੇ ਵੀ ਅਰਥਾਂ ਦਾ ਅਨਰਥ ਕਰ ਦਿੱਤਾ ਉਹਨੇ। ਹੁਣ ਇਹਦਾ ਅਰਥ ਇਹ ਬਣੇਗਾ ਕਿ ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਨੇ ਵੀ ਮੇਰਾ ਗੁਰੂ ਉਹ ਅਕਾਲ ਪੁਰਖ ਪਰਮਾਤਮਾ ਹੈ ਜੋ ਆਦ, ਆਦ ਦਾ ਅਰਥ ਹੁੰਦਾ ਮੁੱਢ, ਮੁੱਢ ਤੋਂ ਲੈ ਕੇ ਅੰਤ ਤੀਕਰ, ਸ੍ਰਿਸ਼ਟੀ ਦੇ ਅੰਤ ਤੀਕਰ ਜੋ ਇੱਕੋ ਹੀ ਆ, ਜੋ ਇੱਕ ਪਰਮਾਤਮਾ ਹੈ, ਜਿਹਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਕਿਉਂਕਿ ਗੁਰੂ ਘਰ ਵਿੱਚ ਪਿਆਰਿਓ ਇੱਕ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਹੈ, ਕਿਸੇ ਦੂਜੇ ਤੀਜੇ ਦੀ ਨਹੀਂ ਹੈ।
ਸੋ ਮਹਾਰਾਜ ਜੀ ਕਹਿੰਦੇ ਨੇ ਵੀ ਮੇਰਾ ਗੁਰੂ ਅਕਾਲ ਪੁਰਖ ਪਰਮਾਤਮਾ ਇੱਕ ਹੈ, ਜੋ ਇੱਕੋ ਹੀ ਆ, ਆਦਿ ਤੋਂ ਲੈ ਕੇ ਅੰਤ ਤੀਕਰ, ਉਹ ਮੇਰਾ ਗੁਰੂ ਹੈ। ਨਾ ਕਿ ਇੱਥੇ ਯੀਸੂ ਮਸੀਹ ਦੀ ਨਹੀਂ ਗੱਲ ਕੀਤੀ ਗਈ। ਯੀਸੂ ਮਸੀਹ ਜੀ ਸਾਡੇ ਲਈ ਸਤਿਕਾਰਯੋਗ ਨੇ, ਉਹਨਾਂ ਨੇ ਮਾਨਵਤਾ ਦੇ ਕਲਿਆਣ ਲਈ ਬੇਅੰਤ ਕਾਰਜ ਕੀਤੇ, ਅਸੀਂ ਸਰਾਹਨਾ ਕਰਦੇ ਹਾਂ। ਤੇ ਹੁਣ ਈਸਾਈ ਧਰਮ ਦੇ ਨਾਲ ਸੰਬੰਧ ਰੱਖਣ ਵਾਲੇ ਵੀ ਜੋ ਵੀ ਮਾਨਵਤਾ ਦੀ ਭਲਾਈ ਲਈ ਕਾਰਜ ਕਰਦੇ ਨੇ, ਅਸੀਂ ਉਹਨਾਂ ਦੀ ਵੀ ਰਿਸਪੈਕਟ ਕਰਦੇ ਹਾਂ। ਪਰ ਪਿਆਰੋ, ਇਹਦਾ ਮਤਲਬ ਇਹ ਨਹੀਂ ਕਿ ਕੋਈ ਵੀ, ਜਿਵੇਂ ਹੁਣ ਉਹ ਬੀਬੀ ਥੋੜ੍ਹੀ ਜੋਸ਼ ਵਿੱਚ ਆ ਕੇ ਹੁਣ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਡੇ ਧਾਰਮਿਕ ਗ੍ਰੰਥ, ਸਾਡੇ ਇਸ਼ਟ, ਸਾਡਾ ਗੁਰੂ ਜਿਹਨੂੰ ਅਸੀਂ ਰੋਜ਼ ਪੂਜਦੇ ਹਾਂ, ਨਮਸਕਾਰ ਕਰਦੇ ਹਾਂ, ਉਹਨੇ ਉਹ ਇੰਜ ਸਾਡੇ ਨਾਲ ਕਰੇ, ਅਰਥਾਂ ਦਾ ਅਨਰਥ ਕਰੇ। ਮੈਂ ਉਸ ਬੀਬੀ ਨੂੰ ਬੇਨਤੀ ਕਰਨਾ ਚਾਹੁੰਦਾ, ਬੀਬੀ ਇਹ ਜੋ ਤੂੰ ਸਭ ਤੋਂ ਵੱਡੀ ਗੁਸਤਾਖੀ ਕੀਤੀ ਹੈ ਨਾ, ਕੀਤੀ ਆ, ਤੈਨੂੰ ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਸਾਡੇ ਗੁਰੂ ਦੇ ਪਾਸੋਂ ਤੇ ਸਾਡੇ ਸਿੱਖ ਧਰਮ ਧਰਮ ਦੇ ਜਿੰਨੇ ਵੀ ਲੋਕ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਇਸ਼ਟ ਮੰਨਣ ਵਾਲੇ ਨੇ, ਤੂੰ ਉਹਨਾਂ ਦੇ ਕੋਲੋਂ ਵੀ ਮਾਫੀ ਮੰਗ। ਤੂੰ ਆਪ ਹੀ ਕਹਿੰਦੀ ਹੈ ਨਾ ਕਿ ਤੁਹਾਡੇ ਮਜ਼ਹਬ ਦੇ ਵਿੱਚ ਯੀਸੂ ਮਸੀਹ ਮਾਫ ਕਰ ਦਿੰਦੇ ਨੇ, ਮਾਫੀ ਦੇ ਦਿੰਦੇ ਨੇ, ਤੇ ਸਿਆਣਿਆਂ ਦਾ ਵੀ ਕਹਿਣਾ ਵੀ ਦੇਖੋ ਮਾਫੀ ਮੰਗਣ ਦੇ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਸਾਡਾ ਗੁਰੂ ਵੀ ਬੜਾ ਬਖਸ਼ੰਦ ਹੈ, ਸਾਡਾ ਗੁਰੂ ਵੀ ਮਾਫੀ ਦੇ ਦਿੰਦਾ ਹੈ। ਜੇ ਤੂੰ ਵੀ ਨਿਰਮਾਣਤਾ ਵਿੱਚ ਆ ਕੇ ਇਹ ਗੱਲ ਮਨ ਵਿੱਚ ਰੱਖ ਕੇ ਕਿ ਵੀ ਮੈਂ ਵਾਕਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਰਥਾਂ ਦਾ ਅਨਰਥ ਕੀਤਾ, ਤੂੰ ਵੀ ਗੁਰੂ ਸਾਡੇ ਗੁਰੂ ਪਾਸੋਂ ਮਾਫੀ ਮੰਗ ਤੇ ਸਾਡੇ ਜਿਨ੍ਹਾਂ ਦੇ ਮਨਾਂ ਨੂੰ ਤੂੰ ਠੇਸ ਪਹੁੰਚਾਈ ਹੈ ਉਹਨਾਂ ਕੋਲੋਂ ਵੀ ਤੈਨੂੰ ਮਾਫੀ ਮੰਗਣੀ ਚਾਹੀਦੀ ਹੈ। ਗੁਰੂ ਪਿਆਰਿਓ, ਫਿਰ ਇੱਕ ਵਾਰੀ ਮੈਂ ਆਖਾਂਗਾ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹਰ ਇੱਕ ਮਜ਼ਹਬ ਨੂੰ ਪਿਆਰ ਕਰਦੇ ਨੇ, ਕੋਈ ਨਫ਼ਰਤ ਦੀ ਸਾਂਝ ਨਹੀਂ ਕਿਸੇ ਨਾਲ ਬਣਾਉਂਦੇ। ਸਾਡੇ ਸਤਿਗੁਰੂ ਦਾ ਤੇ ਇਹ ਉਪਦੇਸ਼ ਹੈ ਸਾਰੇ ਜਗਤ ਦੇ ਲੋਕਾਂ ਦੇ ਪ੍ਰਤੀ, ਸਾਰੇ ਮਜ਼ਹਬ ਨੂੰ ਮੰਨਣ ਵਾਲਿਆਂ ਦੇ ਪ੍ਰਤੀ ਕਿ ਬਈ ਬ੍ਰਾਹਮਣ ਖੱਤਰੀ ਸ਼ੂਦ ਵੈਸ਼ ਉਪਦੇਸ਼ ਚਹੁ ਵਰਨਾ ਕੋ ਸਾਂਝਾ, ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੰਦੇ ਨੇ ਕਿ ਸਾਂਝਾ ਸਾਹਿਬ ਬਾਪ ਹਮਾਰਾ, ਵੀ ਇੱਕ ਅਕਾਲ ਪੁਰਖ ਸਾਡਾ ਸਾਰਿਆਂ ਦਾ ਸਾਂਝਾ ਪਿਓ ਹੈ ਤੇ ਅਸੀਂ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਮੰਨੀਏ। ਬਾਕੀ ਅਕਾਲ ਪੁਰਖ ਪਰਮਾਤਮਾ ਦਾ ਰੂਪ ਧਾਰਨ ਕਰਕੇ ਉਹਦੇ ਪਿਆਰੇ ਸੰਸਾਰ ਵਿੱਚ ਆਉਂਦੇ ਨੇ, ਜਨ ਪਰਉਪਕਾਰੀ ਆਏ, ਚਾਹੇ ਉਹ ਕਿਸੇ ਵੀ ਰੂਪ ਵਿੱਚ ਹੋਣ, ਤੇ ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਤੇ ਇਹ ਬੀਬੀ, ਅਗਾਂਹ ਤੋਂ ਕਦੀ ਵੀ ਕੋਈ ਸਿੱਖ ਧਰਮ ਦੇ ਬਾਬਤ ਤੂੰ ਗੱਲ ਕਰਨੀ ਹੋਵੇ ਤੇ ਮੈਂ ਤੈਨੂੰ ਬੇਨਤੀ ਕਰਨਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਤੂੰ ਸਾਡੇ ਧਰਮ ਦਾ ਇਤਿਹਾਸ ਪੜ੍ਹ ਲਈਂ, ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕੋਈ ਗੱਲ ਕਰਨੀ ਹੋਵੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਤੂੰ ਟੀਕੇ ਪੜ੍ਹ ਲਈਂ, ਉਹਦੇ ਅਰਥਾਂ ਨੂੰ ਚੰਗੀ ਤਰ੍ਹਾਂ ਦੇਖ ਲਈਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਲਈ ਸਭ ਕੁਝ ਨੇ, ਸਾਡਾ ਪਿਓ ਵੀ ਨੇ, ਸਾਡੇ ਮਾਂ ਵੀ ਨੇ, ਤੇ ਅਸੀਂ ਰੋਜ਼ ਆਪਣੇ ਗੁਰੂ ਸਾਹਿਬ ਨੂੰ ਪੂਜਦੇ ਹਾਂ, ਧਿਆਉਂਦੇ ਹਾਂ ਰੱਬ ਮੰਨ ਕੇ।
ਤੇ ਦੂਸਰੀ ਪਿਆਰਿਓ, ਇਹ ਵੀਡੀਓ ਅਖੀਰ ਵਿੱਚ ਮੈਂ ਬੇਨਤੀ ਕਰਾਂਗਾ, ਮੈਂ ਵਿੱਚ ਆਪਣਾ ਨੰਬਰ ਵੀ ਐਡ ਕੀਤਾ ਹੈ, ਦਾਸ ਸੁਖਵਿੰਦਰ ਸਿੰਘ ਹੈ ਤੇ ਅੱਜ ਕੱਲ੍ਹ ਐਜ਼ ਅ ਪ੍ਰਚਾਰਕ, ਐਜ਼ ਅ ਕਥਾਵਾਚਕ ਮੈਂ ਫੀਲਡ ਵਿੱਚ ਵੀ ਵਿਚਰ ਰਿਹਾ ਹਾਂ। ਤੇ ਇਹ ਵੀਡੀਓ ਉਸ ਬੀਬੀ ਤੱਕ ਜ਼ਰੂਰ ਪਹੁੰਚਾਇਓ ਜਿਹਨੇ ਉਹ ਵੀਡੀਓ ਪਾ ਕੇ ਸੋਸ਼ਲ ਮੀਡੀਆ ਉੱਤੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਨਿਰਾਦਰ ਕੀਤਾ ਤੇ ਦਿਲਾਂ ਨੂੰ ਠੇਸ ਪਹੁੰਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।